ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ। ਤਾੜੀ ਮਾਰੋ ਇੱਕ ਬਾਬਾ ਜੀ ਦੇ ਨਾਮ। ਇੱਕ ਨਾ ਕਮੇਟੀ ਵੱਲੋਂ ਹੁਕਮ ਹੈ ਸਾਨੂੰ, ਤੁਹਾਡਾ ਹੁਕਮ ਸਰ ਮੱਥੇ ਮੰਨਣਾ ਪੈਂਦਾ ਹੈ। ਇੱਕ ਸਾਡੇ ਵਿੱਚ ਇਸ ਤਰ੍ਹਾਂ ਦਾ ਬਹੁਤ ਖੂਬਸੂਰਤ ਸਟਾਰ ਬਾਈ ਗੋਰਾ ਕੰਬੋਜ ਇੱਕ ਦੋ ਸ਼ੇਰੋ ਸ਼ਾਇਰੀ ਦੇ ਨਾਲ ਤੁਹਾਡੇ ਰੂਬਰੂ ਹਾਜ਼ਰੀ ਲਗਾਉਣ ਲੱਗੇ। ਗੋਰਾ ਕੰਬੋਜ ਜੀ, ਆ ਜਾਓ ਭਾਜੀ। ਬਸ ਦੋ ਕੁ ਸ਼ੇਰੋ ਸ਼ਾਇਰੀ ਦੇ ਨਾਲ, ਕਿਉਂਕਿ ਸਮੇਂ ਦੇ ਮੁਤਾਬਕ ਸਾਨੂੰ ਫਿਰ ਵੀ ਇੱਕ ਵਾਰ ਖੁੱਲ੍ਹ ਕੇ ਤਾੜੀ ਮਾਰੋ ਬਾਈ ਦੇ ਨਾਮ ਤੇ। ਕਿਆ ਬਾਤ ਹੈ ਜੀ, ਆਓ ਜੀ ਗੋਰਾ ਕੰਬੋਜ।
ਸਤਿ ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ ਜੀ। ਕਹਿੰਦਾ ਕਰ ਲੈ ਬੇਬੇ ਬਾਪੂ ਦੇ ਸੁਪਨੇ ਪੂਰੇ, ਕਈ ਸ਼ੌਕ ਆਪਣੇ ਪੁਗਾਉਣੇ ਆ। ਤੂੰ ਟੈਨਸ਼ਨ ਨਾ ਲੈ ਬੇਬੇ, ਹੁਣ ਦਿਨ ਤੇਰੇ ਪੁੱਤ ਦੇ ਆਉਣੇ ਆ। ਮਾੜੇ ਵਕਤ ਵੇਲੇ ਕੋਈ ਨਹੀਂ ਨਾਲ ਖੜਿਆ, ਜਦੋਂ ਦੁੱਖ ਆਵੇ ਤੇ ਸੁੱਖਾਂ ਨੂੰ ਫਰੋਲਦੇ ਰਹਿ। ਉਹਨਾਂ ਘਰੇ ਦੋ ਲੱਡੂ ਖਾਧੀ ਦੇਈਂ ਬੇਬੇ, ਜਿਹੜੇ ਤੇਰੇ ਪੁੱਤ ਨੂੰ ਮਾੜਾ ਬੋਲਦੇ ਰਹੇ, ਜਿਹੜੇ ਤੇਰੇ ਪੁੱਤ ਨੂੰ ਮਾੜਾ ਬੋਲਦੇ ਰਹੇ।
ਸਿਰ ਦੇ ਹੱਥ ਤੇ ਵੱਡੇ ਬਾਈ ਦਾ, ਕਹਿੰਦੇ ਕਿਸੇ ਕੋਲੋਂ ਇਹ ਨਹੀਂ ਖਵਾਈ ਦਾ। ਬਾਪੂ ਕਰਦਾ ਸ਼ੌਂਕ ਪੂਰੇ, ਤੋਰ ਤੇ ਜ਼ੋਰ ਵੀ ਲਾਈ ਦਾ। ਮਾਪਿਆਂ ਸਿਖਾਈਆਂ ਚੰਗੀਆਂ ਗੱਲਾਂ, ਮਾੜਾ ਕਿਸੇ ਦਾ ਤਾਂ ਨਹੀਂ ਕਰਦੇ। ਅੱਧਾ ਪਿੰਡ ਤਾਂ ਮੱਚਦਾ ਹੀ ਹੁੰਦਾ, ਆਪਾਂ ਪਰਵਾਹ ਨਹੀਂ ਕਰਦੇ, ਆਪਾਂ ਪਰਵਾਹ ਨਹੀਂ ਕਰਦੇ। ਬਾਪੂ ਟੈਨਸ਼ਨ ਲੈਣੀ ਛੱਡ ਦੇ, ਤੇਰਾ ਪੁੱਤ ਬਦਨਾਮੀ ਨਹੀਂ ਹੋਣ ਦਿੰਦਾ। ਜਿਹੜੇ ਮਾੜੇ ਵਕਤ ਵੇਲੇ ਛੱਡ ਕੇ ਗਏ ਨੇ, ਨੀਂਦ ਚੈਨ ਦੀ ਨਹੀਂ ਸੌਣ ਦਿੰਦਾ। ਬੇਬੇ ਤੇਰੇ ਵੀ ਸੁਪਨੇ ਪੂਰੇ ਕਰ ਦੂੰਗਾ, ਤੇਰੇ ਪੁੱਤ ਨੂੰ ਹੋ ਕੇ ਕਾਇਮ ਤਾਂ ਆ ਲੈਣ ਦੇ। ਮਾੜੇ ਦਿਨ ਵੀ ਚੱਕ ਦਿਆਂਗੇ, ਤੇਰੇ ਪੁੱਤ ਦਾ ਟਾਈਮ ਤਾਂ ਆ ਲੈਣ ਦੇ, ਤੇਰੇ ਪੁੱਤ ਦਾ ਟਾਈਮ ਤਾਂ ਆ ਲੈਣ ਦੇ। ਆ ਯਾਰਾਂ ਦੇ ਨਾਂ ਦੇ। ਕਹਿੰਦੇ ਯਾਰਾਂ ਦਾ ਫੋਨ ਆਵੇ ਫਿਰ ਦਿਨ ਰਾਤ ਨਹੀਂ ਵੇਖੀ ਦੀ। ਬਾਬੇ ਯਾਰੀਆਂ 'ਚ ਕਹਿੰਦੇ ਜਾਤ ਪਾਤ ਨਹੀਂ ਵੇਖੀ ਦੀ। ਨਾ ਕਿਸੇ ਦਾ ਦਿਲ ਤੋੜਦੇ, ਨਾ ਫਾਇਦਾ ਚੱਕਾਂ ਰੂਹਾਂ ਪਿਆਰੀਆਂ ਦਾ। ਅਸੀਂ ਹੋਰ ਕੋਈ ਨਸ਼ਾ ਕਰਦੇ, ਸਾਨੂੰ ਨਸ਼ਾ ਯਾਰੀਆਂ ਦਾ, ਸਾਨੂੰ ਨਸ਼ਾ ਯਾਰੀਆਂ ਦਾ।
Thank you, ਕਿਆ ਬਾਤ ਹੈ ਗੋਰਾ ਕੰਬੋਜ ਜੀ। ਯਾਰੀਆਂ ਦੀ ਗੱਲ, ਦਿਲਦਾਰੀਆਂ ਦੀ ਗੱਲ ਕਰਕੇ ਗਏ। ਕਹਿੰਦੇ ਇੱਕ ਦੋ ਹੀ ਯਾਰ ਨਾਲ ਖੜਦੇ ਹੁੰਦੇ ਨੇ, ਉਂਝ ਲੱਖਾਂ ਲਾਇਕ ਹੋ ਜਾਂਦੇ ਪੇਜ ਤੇ। ਇਸ ਤਰ੍ਹਾਂ ਦਾ ਯੂਟਿਊਬ ਦਾ ਜ਼ਮਾਨਾ ਹੈ, ਤੁਸੀਂ ਕੋਈ ਵੀ ਉਹਦੇ ਤੇ ਆਪਣੀ ਪਿਕ ਪਾ ਦਿਓ, ਕੋਈ ਸਟੋਰੀ ਪਾ ਦਿਓ, ਉਹਨੂੰ ਲਾਈਕ ਕਰਨ ਵਾਲੇ ਲੱਖਾਂ ਜਣੇ ਜੁੜ ਜਾਂਦੇ ਆ, ਪਰ ਉਹਨਾਂ ਲੱਖਾਂ ਦੇ ਵਿੱਚੋਂ ਤੁਹਾਡੇ ਨਾਲ ਮੁਸੀਬਤਾਂ 'ਚ ਖੜਨ ਵਾਲਾ ਕੋਈ ਇੱਕ ਜਾਂ ਦੋ ਹੀ ਹੁੰਦੇ ਆ ਬਸ। ਇੱਕ ਦੋ ਹੀ ਯਾਰ ਨਾਲ ਖੜਦੇ ਹੁੰਦੇ ਨੇ, ਉਂਝ ਲੱਖਾਂ ਲਾਇਕ ਹੋ ਜਾਂਦੇ ਪੇਜ ਤੇ। ਉਂਝ ਭਾਵੇਂ ਕਿੰਨੀ ਵੀ ਮੰਡੀਰ ਇਕੱਠੀ ਕਰ ਲਓ ਤੇ ਰੱਖ ਦਾਰੂ ਦੀਆਂ ਬੋਤਲਾਂ ਨੂੰ ਮੇਜ਼ ਤੇ। ਫੁੱਟਪਾਥਾਂ ਉੱਤੇ ਕਈ ਘੂਕ ਸੁੱਤੇ ਵੇਖੇ, ਫੁੱਟਪਾਥਾਂ ਉੱਤੇ ਕਈ ਘੂਕ ਸੁੱਤੇ ਵੇਖੇ, ਤੇ ਨੀਂਦ ਰਾਜਿਆਂ ਨੂੰ ਆਉਂਦੀ ਨਹੀਂ ਉਹ ਸੇਜ ਤੇ। ਤੇ ਵੱਡੀ ਗੱਡੀ ਲੈ ਕੇ ਕੋਈ ਬਣੇ ਨਾ ਸਟਾਰ, ਵੱਡੀ ਗੱਡੀ ਲੈ ਕੇ ਕੋਈ ਬਣੇ ਨਾ ਸਟਾਰ, ਕੋਈ ਗਾਉਣਾ ਆਉਣਾ ਚਾਹੀਦਾ ਸਟੇਜ ਤੇ। ਤੇ ਦੁੱਖਾਂ ਤਕਲੀਫਾਂ ਵਿੱਚ ਖੜੇ ਜਿਹੜੇ ਨਾਲ ਮੇਰੇ। ਤੁਹਾਡੇ ਵਿੱਚ ਵੀ ਕਈਆਂ ਦੇ ਨਾਲ ਖੜਨ ਵਾਲੇ ਸੱਜਣ ਹੋਣਗੇ, ਉਹ ਸਭ ਤੋਂ ਪਿਆਰੇ ਤੇ ਨਜ਼ਦੀਕੀ ਹੁੰਦੇ ਆਪਣੇ। ਦੁੱਖਾਂ ਤਕਲੀਫਾਂ ਵਿੱਚ ਖੜੇ ਜਿਹੜੇ ਨਾਲ ਮੇਰੇ, ਤੇ ਨਾਮ ਉਹਨਾਂ ਯਾਰਾਂ ਦੇ ਨੇ ਦਿਲ ਵਾਲੇ ਪੇਜ ਤੇ, ਓਏ ਨਾਮ ਉਹਨਾਂ ਯਾਰਾਂ ਦੇ ਨੇ ਦਿਲ ਵਾਲੇ ਪੇਜ ਤੇ। ਸੋ ਨਾਲ ਹੀ ਸ਼ਾਇਰ ਕਹਿੰਦਾ ਹੈ, ਕਹਿੰਦਾ ਬੂਟੀ ਸ਼ਿਵਾ ਦੀ ਜਦੋਂ ਵੀ ਅਸਰ ਕਰਦੀ, ਬੂਟੀ ਸ਼ਿਵਾ ਦੀ ਜਦੋਂ ਵੀ ਅਸਰ ਕਰਦੀ, ਤੇ ਬੰਦਾ ਜੋਸ਼ ਦੇ ਵਿੱਚ ਬੰਮ ਬੰਮ ਬੋਲੇ। ਕੀੜੀ ਪਾਉਂਦੀ ਹੈ ਖੌਫ ਹਰਨਾਕਸ਼ਾਂ ਨੂੰ, ਕੀੜੀ ਪਾਉਂਦੀ ਹੈ ਖੌਫ ਹਰਨਾਕਸ਼ਾਂ ਨੂੰ, ਤੇ ਤਪਿਆ ਹੋਇਆ ਪ੍ਰਹਿਲਾਦ ਦਾ ਥੰਮ ਬੋਲੇ। ਤੇ ਜਿਉਂਦੇ ਜੀ ਹੈ ਬੇਜ਼ੁਬਾਨ ਰਹਿੰਦਾ, ਜਿਉਂਦੇ ਜੀ ਹੈ ਬੇਜ਼ੁਬਾਨ ਰਹਿੰਦਾ, ਮੜ੍ਹਿਆ ਹੋਵੇ ਤਾਂ ਪਸ਼ੂ ਦਾ ਚੰਮ ਬੋਲੇ। ਤੇ ਆਉਂਦਾ ਬੋਲਾਂ ਦਾ ਉਦੋਂ ਸਵਾਦ ਸਾਈਆਂ, ਆਉਂਦਾ ਬੋਲਾਂ ਦਾ ਉਦੋਂ ਸਵਾਦ ਸਾਈਆਂ, ਓਏ ਬੰਦਾ ਚੁੱਪ ਰਹੇ ਤੇ ਬੰਦੇ ਦਾ ਕੰਮ ਬੋਲੇ, ਓਏ ਬੰਦਾ ਚੁੱਪ ਰਹੇ ਤੇ ਬੰਦੇ ਦਾ ਕੰਮ ਬੋਲੇ। ਜਿਵੇਂ ਅੱਜ ਤੁਹਾਡਾ ਪਿਆਰ ਤੇ ਤੁਹਾਡਾ ਸਤਿਕਾਰ ਬੋਲਦਾ ਤੁਹਾਡੇ ਲਈ, ਤੁਹਾਡੀਆਂ ਰੂਹਾਂ ਦੇ ਵਿੱਚੋਂ ਉਹ ਇੱਜ਼ਤ, ਉਹ ਮਾਣ, ਉਹ ਸਤਿਕਾਰ ਬੋਲਦਾ ਹੈ। ਸੋ ਤੁਹਾਡੀ ਨਜ਼ਰ, ਮੈਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਉਹ ਖੂਬਸੂਰਤ ਆਵਾਜ਼ ਤੁਹਾਡੀ ਨਜ਼ਰ ਕਰਾਂ। ਸੋ ਕਮੇਟੀ ਦੀ ਜ਼ੋਰਦਾਰ ਫਰਮਾਇਸ਼ ਹੈ, ਤੂੰ ਜੋ ਵੀ ਕਰਨਾ ਹੈ ਕਰ ਲੈ, ਨਹੀਂ ਵੰਝ ਬਰਾਬਰ ਕੱਢਾਂਗੇ। ਇੱਕ ਬਾਬਾ ਜੀ ਦੇ ਨਾਂ ਦੀ ਖੁੱਲ੍ਹ ਕੇ ਜ਼ੋਰਦਾਰ ਤਾੜੀ ਮਾਰੋ ਤੇ ਤੁਹਾਡੇ ਵੀ ਤਾੜੀ ਅਸੀਂ ਮਾਰਦੇ ਹਾਂ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੇਖੋ ਹੁਕਮ ਹੋਏਗਾ, ਉਹ ਹੁਕਮ ਸਿਰ ਮੱਥੇ ਹੈ।
ਕਹਿੰਦਾ, ਫਕਰ ਲੋਕ ਨਾ ਲਾਉਂਦੇ ਦਿਲ ਤੇ ਬਹੁਤੇ ਫਿਕਰਾਂ ਨੂੰ। ਕਿਉਂ ਬਾਬਾ ਜੀ? ਫਕਰ ਲੋਕ ਨਾ ਲਾਉਂਦੇ ਦਿਲ ਤੇ ਬਹੁਤੇ ਫਿਕਰਾਂ ਨੂੰ, ਹੋਵੇ ਨੀਅਤ ਸਾਫ਼, ਜੇ ਹੋਵੇ ਨੀਅਤ ਸਾਫ਼ ਪਤਾਸੇ ਲੱਗਦੇ ਕਿੱਕਰਾਂ ਨੂੰ, ਜੇ ਹੋਵੇ ਨੀਅਤ ਸਾਫ਼ ਪਤਾਸੇ ਲੱਗਣ ਕਿੱਕਰਾਂ ਨੂੰ। ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ। ਇਹ ਨੀਂਦ ਨੂੰ ਮੁਰਾਦਾਂ ਨੇ, ਜਿਵੇਂ ਮੈਂ ਪਹਿਲਾਂ ਆਖਿਆ ਬਾਬਾ ਜੀ, ਸੌ ਤੁਹਾਡੀ ਨਜ਼ਰ ਹੋਈ। ਵਰਲਡ ਫੇਮਸ ਆਵਾਜ਼ ਮਿਸਟਰ Labh heera ਜੀ।
ਪੰਜ ਬਰਾਬਰ ਕੱਢਾਂਗੇ, ਤੁਹਾਡੀ ਫਰਮਾਇਸ਼ ਹੈ। ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਧਿਆਨ ਨਾਲ ਸੁਣੋ। ਪਿਆਰ ਹੁੰਦਾ ਰਿਹਾ, ਹੋ ਰਿਹਾ, ਹੁੰਦਾ ਰਹੇਗਾ। ਹਰੇਕ ਚੀਜ਼ ਦੇ ਜੋੜ ਦੱਸੇ ਸਾਡੇ ਸਿਆਣਿਆਂ ਨੇ, ਤੇ ਮੈਂ ਬਾਹਲਾ ਤੁਹਾਨੂੰ ਵਿਸਥਾਰ 'ਚ ਨਹੀਂ ਲੈ ਕੇ ਜਾਂਦਾ। ਮੈਂ ਵੀ ਤਿੰਨ ਤਿੰਨ ਜੋੜ ਲੱਭੇ ਇਹਨਾਂ ਦੇ, ਆਸ਼ਿਕ ਭਾਈ ਸਾਹਿਬ ਹੋਰਾਂ ਦੇ। ਇੱਕ ਡਰਪੋਕ ਤੇ ਇੱਕ ਅਣਖੀ ਤੇ ਇੱਕ ਢੀਠ। ਜਿਹੜਾ ਪਹਿਲੇ ਨੰਬਰ ਦਾ ਹੈ, ਚਲੋ ਮੁਹੱਬਤਾਂ ਦੇ ਵਿੱਚ ਗੜਬੜਾਂ ਤਾਂ ਹੋ ਹੀ ਜਾਂਦੀਆਂ। ਸੱਚੇ ਪਾਤਸ਼ਾਹ ਕਿਰਪਾ ਰੱਖੇ ਜਿਹਦੀ ਲੱਗੀ ਤੋੜ ਚੜ੍ਹ ਜੇ, ਕੋਈ ਵਿਚਾਲੇ ਲਮਕਦਾ ਨਾ ਰਹੇ, ਕੋਈ ਸੋ ਮਾੜਾ ਹੁੰਦਾ ਹੈ। ਚਲੋ ਸਿੱਧੇ ਗਾਣੇ ਹੀ ਗਾਉਣੇ ਆਪਾਂ, ਆ ਜਾਓ। ਸਿਆਣੇ ਕਹਿੰਦੇ, ਸੱਜਣ ਮਰ ਜਾਂਦਾ ਜਦ ਸੱਜਣ ਅੱਖੀਆਂ ਫੇਰ। ਤੁਹਾਨੂੰ ਪਤਾ ਹੀ ਹੈ ਕਿਹਦੀ ਇਹ ਗੱਲ ਹੈ, ਬੜੀ ਪਿਆਰੀ ਲੱਗਦੀ ਹੈ ਮੇਰੇ ਦਿਲ ਲੱਗੀ ਗੱਲ ਹੈ। ਤੇ ਜਦੋਂ ਕਿਸੇ ਨਾਲ ਮੁਹੱਬਤ ਦੇ ਵਿੱਚ ਕੋਈ ਗੜਬੜ ਹੁੰਦੀ ਹੈ ਤੇ ਫਿਰ ਐਦਾਂ ਹੀ ਹੁੰਦਾ ਹੈ। ਕਿਸੇ ਮੁਟਿਆਰ ਨੇ ਜਾਣ ਬੁੱਝ ਕੇ ਕਿਸੇ ਗੱਭਰੂ ਨਾਲ ਗੜਬੜ ਕੀਤੀ ਹੈ, ਸ਼ਰਾਰਤ ਕੀਤੀ ਹੈ, ਤੇ ਘੱਟ ਕੋਈ ਗੱਭਰੂ ਵੀ ਨਹੀਂ। ਸੁਣੋ ਜਰਾ ਕੀ ਕਹਿੰਦਾ। ਮੋਹ ਤੋੜ ਲਿਆ, ਹਾਏ ਨੀ ਮੁਖ ਮੋੜ ਲਿਆ, ਹਾਏ ਹਾਏ ਮੋਹ ਤੋੜ ਲਿਆ, ਹਾਏ ਨੀ ਮੁਖ ਮੋੜ ਲਿਆ। ਓ ਸਾਨੂੰ ਛੱਡ ਅੱਲ੍ਹੜੇ ਬੇਕਦਰੇ ਗੈਰਾਂ ਨਾਲ ਨਾਤਾ।
ਕੰਡੇ ਕੱਢਾਂਗੇ, ਕੰਡੇ ਕੱਢਾਂਗੇ।
ਤੂੰ ਜੋ ਵੀ ਗੱਲ ਕਰ
ਮਰਦ ਬਰਾਬਰ ਗੱਡਾ।
ਤੂੰ ਜੋ ਵੀ ਗੱਲ ਕਰ ਤੂੰ ਜੋ ਵੀ ਗੱਲ ਕਰ ਤੂੰ ਜੋ ਵੀ ਗੱਲ ਕਰ,
ਆ ਸੁਣੋ ਨਹੀਂ ਕੋਈ ਪੱਟ ਕੇ ਤੈਥੋਂ, ਪੱਟ ਕੇ ਤੈਥੋਂ ਸੋਹਣੀ ਤੇ ਸੋਹਣੀ ਤੇ ਨਾਲ ਖਵਾ ਕੇ, ਕੋਈ ਪੱਟ ਕੇ ਤੈਥੋਂ ਸੋਹਣੀ ਜਿਹੀ ਨਹੀਂ, ਕੋਈ ਪੱਟ ਕੇ ਤੈਥੋਂ ਸੋਹਣੀ ਜਿਹੀ ਸੋਹਣੀ ਜਿਹੀ ਨਾਲ ਖਵਾ ਦੇ। ਸਹਿਰੇ ਨਵੇਂ ਸਹਿਰੇ ਯਾਰਾਂ ਦੇ ਤਾਰਾਂ ਦੇ ਵਿੱਚ ਪਸ਼ੂਆਂ ਲਿਆਵਾਂਗੇ, ਨਵੇਂ ਸਹਿਰੇ ਯਾਰਾਂ ਦੇ ਤਾਰਾਂ ਦੇ ਵਿੱਚ ਪਸ਼ੂਆਂ ਲਿਆਵਾਂਗੇ। ਕਿਹੜੀ ਜਗ੍ਹਾ ਪਿਆਰਾਂ ਦਾ, ਕਿਹੜੀ ਜਗ੍ਹਾ ਪਿਆਰਾਂ ਦਾ, ਕਿਹੜੀ ਜਗ੍ਹਾ ਪਿਆਰਾਂ ਦਾ। ਇੱਕ ਮਾਰ ਕੇ ਛੱਡਾਂਗੇ, ਮਾਰ ਕੇ ਛੱਡਾਂਗੇ। ਪੰਜ ਬਰਾਬਰ ਗੱਡਾ।
ਹਾਂਜੀ ਸੁਣਨੀ ਗੱਲ।
ਨੀ ਤੂੰ ਜਿਸ ਰਾਹੇ ਵੀ, ਜਿਸ ਰਾਹੇ ਵੀ ਤੁਰਨਾ ਏ, ਲੋਕ ਟਕਰਾਂਗੇ। ਤੂੰ ਜਿਸ ਰਾਹੇ ਵੀ ਤੁਰਨਾ ਏ। ਨੀ ਤੂੰ ਜਿਸ ਰਾਹੇ ਵੀ, ਜਿਸ ਰਾਹੇ ਵੀ, ਜਿਸ ਰਾਹੇ ਵੀ ਤੁਰਨਾ ਏ, ਹਾਥੀ ਭਾਵੇਂ ਘੋੜੇ ਦਾ ਜੋੜੇ, ਹਾਥੀ ਭਾਵੇਂ ਘੋੜੇ ਦਾ ਜੋੜੇ, ਮਿੱਟੀ ਬਣ ਜਾਂਦੇ ਬਣ ਜਾਂਦੇ। ਓ ਤੂੰ ਜੋ ਵੀ ਕਰਦੀ ਕਰ ਲੈ, ਤੂੰ ਜੋ ਵੀ ਕਰਦੀ ਕਰ ਲੈ।
ਪੰਜ ਬਰਾਬਰ ਜੱਟਾਂ ਦੇ, ਪੰਜ ਬਰਾਬਰ ਜੱਟਾਂ ਦੇ। ਸਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ। ਬਾਬਾ ਬਿਸ਼ਨ ਚੰਦ ਜੀ ਆ ਗਏ, ਬਹੁਤ ਬਹੁਤ ਮੁਬਾਰਕਬਾਦ। ਅੱਜ ਤੁਹਾਨੂੰ ਵਾਕਈ ਨਜ਼ਰ ਨਾ ਲੱਗੇ, ਜਿਉਂਦੇ ਵਸਦੇ ਰਹੋ। ਇੰਨੀ ਗਰਮੀ ਹੋਣ ਦੇ ਬਾਵਜੂਦ ਸਤਿਕਾਰਯੋਗ ਮੇਰੀਆਂ ਭੈਣਾਂ, ਨਾਲ ਛੋਟੇ ਬੱਚੇ ਵੀ ਆ। ਜਿੰਨੀਆਂ ਕੁ ਭੈਣਾਂ ਬੀਬੀਆਂ ਬੈਠੀਆਂ ਸੀ, ਓਨੀਆਂ ਕੁ ਬੈਠੇ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਕੋਈ ਨਹੀਂ, ਹਲੇ ਥੋੜ੍ਹੇ ਜਿਹੇ ਸੀਨ ਬਾਕੀ ਨੇ ਤੇ ਉਸ ਤੋਂ ਪਹਿਲਾਂ ਕੁਝ ਸਨਮਾਨ ਨੇ। ਆਓ ਸੈਕਟਰੀ ਸਾਹਿਬ।
ਠੀਕ ਹੈ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਇੱਕ ਵਾਰ ਫੇਰ ਧੰਨ ਧੰਨ ਬਾਬਾ ਸਖੀ ਨਜ਼ਰ ਮੁਹੰਮਦ ਪੀਰ ਨਸ਼ਾਈ ਜੀ, ਉਹਨਾਂ ਦੀ ਸਮੂਹ ਕਮੇਟੀ, ਯਾਨੀ ਕਿ ਇਸ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਬਿਸ਼ਨ ਚੰਦ ਜੀ ਔਰ ਉਹਨਾਂ ਦੀ ਸਮੂਹ ਕਮੇਟੀ ਵੱਲੋਂ ਜਨਾਬ Labh heera ਜੀ, ਪੰਜਾਬੀ ਲੋਕ ਗਾਇਕ, ਉਹਨਾਂ ਦਾ ਮੋਮੈਂਟੋ ਦੇ ਨਾਲ ਸਨਮਾਨ ਹੋ ਰਿਹਾ। ਖੁੱਲ੍ਹ ਕੇ ਜ਼ੋਰਦਾਰ ਤਾੜੀ ਮਾਰੋ ਇੱਕ ਵਾਰ ਸਾਰੇ ਜਣੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਪਿਆਰ, ਸਤਿਕਾਰ, ਮੁਹੱਬਤ ਤੁਹਾਡੀ ਇਸੇ ਤਰ੍ਹਾਂ ਬਣੀ ਰਵੇ। ਪਰਮਾਤਮਾ ਤੁਹਾਡੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇੱਕ ਬਾਬਾ ਜੀ ਦੇ ਨਾਂ ਦੀ ਔਰ ਇੱਕ ਕਮੇਟੀ ਦੇ ਨਾਂ ਦੀ ਖੁੱਲ੍ਹ ਕੇ ਜ਼ੋਰਦਾਰ ਤਾੜੀ ਮਾਰੋ, ਜਿਨ੍ਹਾਂ ਨੇ ਇੰਨਾ ਵਧੀਆ ਅਰੇਂਜਮੈਂਟ ਕੀਤਾ। ਬਹੁਤ ਸੋਹਣਾ ਅਰੇਂਜਮੈਂਟ ਸੀ, ਬਹੁਤ ਅੱਛਾ ਅਰੇਂਜਮੈਂਟ ਸੀ ਤੁਹਾਡਾ ਸਾਰਿਆਂ ਦਾ। ਔਰ ਸਪੈਸ਼ਲ ਤੌਰ ਤੇ ਧੰਨਵਾਦ ਸਾਰੀਆਂ ਜਿੰਨੀਆਂ ਵੀ ਸ਼ਖਸੀਅਤਾਂ ਔਰ ਦੂਰ ਨੇੜੇ ਤੋਂ ਸੰਗਤ ਪਹੁੰਚੀ ਅੱਜ ਦੇ ਇਸ ਮੇਲੇ ਦੇ ਵਿੱਚ। ਸਾਰਿਆਂ ਨੇ ਰੱਜ ਕੇ ਬੜੇ ਪਿਆਰ, ਬੜੇ ਸਤਿਕਾਰ, ਬੜੀ ਮੁਹੱਬਤ ਦੇ ਨਾਲ ਇਸ ਪ੍ਰੋਗਰਾਮ ਦਾ, ਇਸ ਮੇਲੇ ਦਾ, ਇਸ ਭੰਡਾਰੇ ਦਾ ਆਨੰਦ ਮਾਣਿਆ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਪੈਸ਼ਲ ਤੌਰ ਤੇ ਬਹੁਤ ਬਹੁਤ thank you Punjabi ਲੋਕ ਗਾਇਕ Labh heera, ਉਹਨਾਂ ਦੀ ਆਲ ਟੀਮ ਦੇ ਵੱਲੋਂ। ਇੱਕ ਸਾਰੀ ਟੀਮ ਦੀ, ਬਾਬਾ ਜੀ ਨੂੰ ਨਾਲ ਲੈ ਲਓ ਜੀ, ਸਾਰੀ ਯਾਨੀ ਕਿ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ। ਗੋਲਡੀ ਜੀ, ਆ ਜਾਓ ਤੁਸੀਂ ਵੀ ਨਾਲ, ਇੱਕ ਯਾਦਗਾਰ ਸਨੈਪ ਕਰਾ ਲਈਏ। ਸਰ ਜੀ, ਇੱਧਰਲੇ ਪਾਸੇ ਆ ਜਾਓ ਤੁਸੀਂ। ਥੋੜ੍ਹਾ ਥੋੜ੍ਹਾ ਪੰਡਾਲ ਖੁੱਲ੍ਹਾ ਕਰ ਲਓ, ਕੈਮਰਾ ਤਾਂ ਬਹੁਤ ਦੂਰੋਂ ਕੈਚ ਕਰ ਲੈਂਦਾ ਹੁੰਦਾ। ਸੋ ਸਾਰੇ ਜਿੰਨੇ ਲਾਈਵ ਟੀਵੀ ਵਾਲੇ ਚੈਨਲ ਔਰ ਯੂਟਿਊਬ ਚੈਨਲ ਜਿੰਨੇ ਵੀ ਸੱਜਣ ਹੈ, ਉਹਨਾਂ ਦਾ ਵੀ ਇੱਕ ਵਾਰ ਫੇਰ ਸਾਡੀ ਪੂਰੀ ਟੀਮ ਵੱਲੋਂ ਸਪੈਸ਼ਲੀ thanks ਕਰਦੇ ਹਾਂ ਔਰ ਤੁਹਾਡਾ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਬੜੇ ਪਿਆਰ, ਬੜੇ ਸਤਿਕਾਰ, ਬੜੀ ਮੁਹੱਬਤ ਦੇ ਨਾਲ ਇਸ ਪ੍ਰੋਗਰਾਮ ਦਾ ਆਨੰਦ ਮਾਣਿਆ ਔਰ ਅੱਜ ਦੇ ਇਸ ਪ੍ਰੋਗਰਾਮ ਨੂੰ, ਅੱਜ ਦੇ ਇਸ ਯਾਨੀ ਕਿ ਖੁਸ਼ੀ ਭਰੇ ਮਾਹੌਲ ਨੂੰ ਸਵੀਟ ਰਿਕਾਰਡਸ ਉਹ ਵੀ ਰਿਕਾਰਡ ਕਰ ਰਹੇ ਔਰ ਦਵਿੰਦਰ ਜੰਡਵਾਲੀਆ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਵੀ ਪਹੁੰਚੇ ਜੀ। ਹਾਂਜੀ, ਹਾਂਜੀ, ਤੇ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਣਾ ਕਮੇਟੀ ਵੱਲੋਂ ਜੀ, ਦਵਿੰਦਰ ਜੰਡਵਾਲੀਆ। ਸਰ ਜੀ, ਇੱਧਰਲੇ ਪਾਸੇ, ਬਾਈ ਜੀ, ਹਾਂਜੀ, ਇੱਧਰ ਸਰ। ਗੋਲਡੀ ਜੀ, ਮੈਨੂੰ ਦੱਸੀ ਚਲੋ ਜਿਨ੍ਹਾਂ ਜਿਨ੍ਹਾਂ ਦੇ ਸਨਮਾਨ ਹੋਣੇ ਆ, ਕਿਉਂਕਿ ਉਸੇ ਤਰ੍ਹਾਂ ਸੱਜਣਾ ਮਿੱਤਰਾਂ ਦੇ ਨਾਮ ਹੋ ਗਏ ਜੀ। ਮਿਹਰਬਾਨੀ ਜੀ, ਬਾਬਾ ਜੀ ਵੱਲੋਂ ਬਹੁਤ ਖੁਸ਼ੀ ਭਰਿਆ ਆਸ਼ੀਰਵਾਦ ਸਾਨੂੰ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਵੀ ਖੁਸ਼ ਤੇ ਆਬਾਦ ਰੱਖੇ। ਹਾਂਜੀ, ਹਾਂਜੀ, ਕੋਈ ਨਹੀਂ। ਗੁਰਦੀਪ ਸਿੰਘ ਜੀ, ਜਿੰਨੇ ਵੀ ਸੱਜਣ ਹੈ, ਦਵਿੰਦਰ ਜੰਡਵਾਲੀਆ, ਸਵੀਟ ਰਿਕਾਰਡਸ ਚੈਨਲ। ਹੁਣ ਗੱਲ ਸਹੀ ਹੈ, ਔਰ ਕਾਇਦੇ ਤੋਂ ਸਹੀ ਲਿਖ ਕੇ ਲਿਆਏ ਸੀਗੇ ਵਿਸ਼ੇਸ਼ ਤੌਰ ਤੇ ਤੁਸੀਂ। ਬਾਬਾ ਜੀ, ਜੀ ਹੁਣ ਆਗਿਆ ਹੋਵੇ, ਸੁਨੇਹਾ ਹੋ ਗਿਆ ਹੁਣ ਤਾਂ ਓਕੇ ਜੀ। ਹਾਂਜੀ, ਹਾਂਜੀ, ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾਈਏ। ਤੁਹਾਡੇ ਵੱਲੋਂ ਬਹੁਤ ਪਿਆਰ, ਬਹੁਤ ਸਤਿਕਾਰ ਸਾਰਿਆਂ ਵੱਲੋਂ ਮਿਲਿਆ। ਸੋ ਤੁਹਾਡੀ ਪੁਰਜ਼ੋਰ ਮੰਗ ਹੈ, ਤੁਸੀਂ ਵੀ ਸਾਰਿਆਂ ਨੇ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ, ਬੜੀ ਮੁਹੱਬਤ ਦਿੱਤੀ। ਜਿੰਨੇ ਵੀ ਸੱਜਣ ਪਹੁੰਚੇ ਅੱਜ ਦੇ ਇਸ ਖੁਸ਼ੀ ਭਰੇ ਮੇਲੇ ਦੇ ਵਿੱਚ, ਕਹਿੰਦੇ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਤੇ ਇੱਕ ਦਿਨ ਅਸੀਂ ਵੀ ਤੁਰ ਜਾਣਾ, ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ, ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਖੁਸ਼ ਰਹੋ, ਆਬਾਦ ਰਹੋ ਸਾਰੇ ਜਣੇ, ਹੱਸਦੇ ਵਸਦੇ ਰਿਹਾ ਕਰੋ ਸਾਰੇ ਜਣੇ। ਆਓ, ਹਾਂ, ਇਹਨਾਂ ਦੀ ਫੋਟੋ ਜ਼ਰੂਰ ਬਣਦੀ ਹੈ। ਦੇਖ ਲਈ ਸੰਜੂ, ਵੈਸੇ ਸੰਜੂ ਕੈਮਰੇ ਵਾਲਾ ਵੀ ਸੋਹਣਾ ਲੱਗਦਾ ਹੈ। ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਹੁਣ ਮੈਂ ਉਧਰ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ, ਇੱਕ ਵਾਰੀ ਪਲੀਜ਼ ਸਟੇਜ ਖਾਲੀ ਕਰੋ, ਪ੍ਰੋਗਰਾਮ ਨੂੰ ਆਪਾਂ ਅੱਗੇ ਵਧਾਈਏ। ਜਿੰਨਾ ਕੁ ਸਮਾਂ ਪਰਮਾਤਮਾ ਦੇ ਵੱਲੋਂ ਦਿੱਤਾ ਹੈ, ਬਖਸ਼ਿਆ ਹੈ। ਆਓ, ਤੁਹਾਡੀ ਫਰਮਾਇਸ਼ ਸੀ ਕਮੇਟੀ ਦੀ, ਜਿੱਦੇ ਜਾੜ ਥੱਲੇ ਆ ਗਿਆ ਪੁੱਤ, ਚੱਬ ਦਿਆਂਗੇ। ਸੋ ਸਪੈਸ਼ਲੀ thanks ਇੱਕ ਵਾਰ ਫੇਰ ਸਾਡਾ ਵੀਰ ਸਾਜਨ। ਸਾਜਨ, ਕੀ ਗੱਲ ਤੂੰ ਨਹੀਂ ਆਇਆ ਤੇ? ਮਿਹਰਬਾਨੀ, ਬਹੁਤ ਸ਼ੁਕਰੀਆ। ਜਦੋਂ ਦੇ ਆਏ ਆ ਸੱਜਣ ਨੇ ਬਹੁਤ ਪਿਆਰ, ਪਿਆਰ, ਬਹੁਤ ਸਤਿਕਾਰ। ਇੱਕ ਵਾਰ ਫੇਰ ਜਿੱਥੋਂ ਜਿੱਥੋਂ ਵੀ ਸੰਗਤ ਪਹੁੰਚੀ, ਜਿੱਥੋਂ ਜਿੱਥੋਂ ਵੀ ਤੁਸੀਂ ਸੱਜਣ ਪਹੁੰਚੇ ਹੋ, ਇੱਕ ਇੱਕ ਕਦਮ ਚੱਲ ਕੇ ਜਿਹੜਾ ਬਾਬਾ ਜੀ ਦੀ ਦਰਬਾਰ ਤੇ, ਉਸ ਦਰਬਾਰ ਤੋਂ ਪੰਡਾਲ ਤੱਕ ਪਹੁੰਚੇ ਹੋ, ਸੋ ਤੁਹਾਡਾ ਕੱਲਾ ਕੱਲਾ ਚੱਲਿਆ ਹੋਇਆ ਕਦਮ ਸਾਡੀ ਪੂਰੀ ਟੀਮ ਦੇ ਸਿਰ ਮੱਥੇ ਹੈ।
ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਤੁਹਾਡੀ ਮੁਹੱਬਤ, ਇਹ ਸਾਡੀ ਜ਼ਿੰਦਗੀ ਦੇ ਯਾਦਗਾਰ ਪਲਾਂ ਦੇ ਵਿੱਚ ਲਿਖਿਆ ਗਿਆ ਹੈ ਕਿ ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਮੁਹੱਬਤ ਇਹੋ ਜਿਹੇ ਮੌਸਮ ਦੇ ਵਿੱਚ ਵੀ ਕਰਨ ਵਾਲੇ ਸੱਜਣ ਸਰੋਤੇ ਕਿਤੇ ਕਿਤੇ ਹੀ ਮਿਲਦੇ ਹੁੰਦੇ। ਸੋ ਤੁਹਾਡੀ ਨਜ਼ਰ ਮਿਸਟਰ Labh heera ਜੀ, ਤੁਹਾਡੀ ਫਰਮਾਇਸ਼ ਹੈ, ਜਿੱਦੇ ਜਾੜ ਥੱਲੇ ਆ ਗਿਆ ਪੁੱਤ ਚੱਬ ਦਿਆਂਗੇ। ਬਾਕੀ ਗੋਲਡੀ ਜੀ ਦੀ ਫਰਮਾਇਸ਼ ਹੈ, ਉਹਦੀ ਜਾੜ ਤਾਂ ਵੈਸੇ ਵੀ ਵੱਡੀ ਹੈ ਜੀ।
ਇਹ ਐਡਾ ਸਿਆਣਾ ਸੁੱਖਾ ਹੈ ਨਾ ਗੋਲਡੀ ਬਰਾੜ ਸਾਹਿਬ, ਤੁਹਾਡਾ ਧੰਨਵਾਦ। ਮੈਂ ਇੱਕ ਹੋਰ ਬੇਨਤੀ ਕਰਦਾ, ਮੈਨੂੰ ਤੋਂ ਪਹਿਲਾਂ ਹੀ ਦੁੱਖ ਦਰਦ ਸੁਣਾ ਕੇ ਹਟਿਆ ਗੋਲਡੀ ਸਾਹਿਬ। ਇਹਨਾਂ ਦਾ ਨਾਮ ਮਨਜੀਤ ਸਿੰਘ ਹੈ। ਚੰਗਾ ਬਾਈ ਸੰਬੰਧ ਤੋਂ ਨੋਟ ਕਰ ਲਓ।
ਮਾੜਾ ਲੱਗਿਆ Labh heere ਦਾ ਵੇਖ ਲੈ ਲਿੰਕ ਪਾਇਆ।
ਇਹਨਾਂ ਨੇ ਮੇਲਾ ਕਰਵਾਇਆ, ਕਮੇਟੀ ਦੇ ਵਿੱਚੋਂ ਨੇ।
ਹੈਂ?
ਮੈਂ ਤੁਹਾਡੀ ਦਰਦਮਈ ਕਹਾਣੀ ਦੱਸ ਰਿਹਾ ਭਰਾ ਮੇਰੇ, ਬੜੀ ਮਿਹਰਬਾਨੀ।
ਕਿਵੇਂ? ਇਹ ਕੱਚਾ ਕਲਾ ਖਣੀ ਐ ਜੇ ਕੋਈ ਨਾ।
ਮਨਜੀਤ ਸਿੰਘ ਗੋਲਡੀ ਸਾਹਿਬ ਇੰਨਾ ਸਿਆਣਾ ਸੁੱਖਾ ਹੈ, ਜਦੋਂ ਮੈਂ ਉਧਰ ਜਾਣਾ ਗਾ ਕੇ ਵੀ ਚਲੋ ਬਿੰਦ ਦਮ ਲੈਂਦੇ ਹਾਂ ਹਨਾ, ਉੱਚੇ ਗਾਣੇ ਆ ਵੀ ਚੱਲ ਚਾਹ ਚੂਹ ਪੀ ਲੈਂਦੇ ਆ, ਓਨਾ ਚਿਰ ਮੈਡਮ ਦਾ ਨਹੀਂ ਗਾਣਾ ਲਗਵਾਉਂਦਾ, ਮੈਨੂੰ ਉਡੀਕੀ ਜਾਊਗਾ।
ਕਿਵੇਂ? ਹੈਂ? ਬਾਈ ਪੰਜ ਜਣੇ ਤੇ ਪਹਿਲਾਂ ਹੀ।
ਉਧਰ ਮੈਨੂੰ ਫੋਟੋ ਵਾਲੇ ਘੇਰ ਲੈਂਦੇ ਆ, ਫਰਮਾਇਸ਼ਾਂ ਵੀ ਲਾਵਾਂਗੇ, ਥੋੜ੍ਹਾ ਜਿਹਾ ਨੋਟ ਕਰਿਆ ਕਰੋ ਪਲੀਜ਼, ਇਹ ਜ਼ਰੂਰੀ ਹੁੰਦਾ।
ਹਾਂ। ਨਹੀਂ ਨਹੀਂ, ਮੈਂ ਇਕੱਲਾ ਹੀ ਆ, ਕੋਈ ਨਹੀਂ ਹੋਰ ਨਾਲ।
ਮੈਂ ਹੁਸਨਪ੍ਰੀਤ ਜੀ ਨੂੰ ਬੇਨਤੀ ਕਰੂੰਗਾ ਇੱਕ ਪਲੀਜ਼ ਕਿ ਲਾਸਟ ਹੈ।
ਕੋਈ ਇੱਧਰ ਜਾ ਖੜਾ ਤੇ ਦੋ ਤਿੰਨ ਰੈਫਰੀ ਜੇ। ਵੇਖ ਲਾ, ਲਾਈਵ ਚੱਲੀ ਜਾਂਦਾ ਯੂਟਿਊਬ।
ਬਾਈ
ਚੰਗਾ। ਓਏ, ਨੰਬਰ ਉਹਦਾ ਚੱਲਦਾ ਨਹੀਂ।
ਹਾਂ, ਆਰਟਿਸਟਾਂ ਦਾ ਆਰਟਿਸਟ ਜਾਣਦੇ ਹੈ, ਬੜੀ ਮਿਹਰਬਾਨੀ।
ਉਹਦਾ ਨੀ ਰੀਚਾਰਜ ਕਰਾਉਣਾ, ਉਹਨਾਂ ਨੇ ਆਪ ਹੀ ਲਾਇਆ ਸੀ, ਹੁਣ ਮੈਨੂੰ ਪਤਾ ਨਹੀਂ ਨੰਬਰ।
ਹੋ ਕਿਹੜੀ ਖੁਸ਼ੀ ਵਿੱਚ ਫਿਰਦਾ ਏ ਖਿੜਿਆ, ਕਿਹੜੀ ਝੜੀ ਵਿੱਚ ਫਿਰਦਾ ਏ ਖਿੜਿਆ, ਠੰਡ ਰੱਖ ਲੈ ਜੇ ਰਹਿੰਦੀ ਨਹੀਂ ਤਾਂ ਪਲ ਚ, ਠੰਡ ਰੱਖ ਲੈ ਜੇ ਰਹਿੰਦੀ ਨਹੀਂ ਤਾਂ ਪਲ ਚ ਬਣਾ ਕੋਈ ਸਬੱਬ ਦੇ ਆ ਕੇ। ਉਹ ਜਿੱਥੇ ਝਾੜ ਥੱਲੇ ਆ ਗਿਆ ਪੁੱਤ, ਝਾੜ ਥੱਲੇ ਆ ਗਿਆ ਪੁੱਤ, ਝਾੜ ਥੱਲੇ ਆ ਗਿਆ ਪੁੱਤ, ਝਾੜ ਥੱਲੇ ਆ ਗਿਆ ਪੁੱਤ। ਕਿਹੜੀ ਖੁਸ਼ੀ ਵਿੱਚ ਫਿਰਦਾ ਏ ਖਿੜਿਆ, ਕਿਹੜੀ ਝੜੀ ਵਿੱਚ ਫਿਰਦਾ ਏ ਖਿੜਿਆ, ਕਿਹੜੀ ਖੁਸ਼ੀ ਵਿੱਚ ਫਿਰਦਾ ਏ ਖਿੜਿਆ, ਕਿਹੜੀ ਝੜੀ ਵਿੱਚ ਫਿਰਦਾ ਏ ਖਿੜਿਆ। ਠੰਡ ਰੱਖ ਲੈ ਜਿਹੜੀ ਜਿਹੜੀ ਤੋਂ ਪਲ, ਠੰਡ ਰੱਖ ਲੈ ਜਿਹੜੀ ਜਿਹੜੀ ਤੋਂ ਪਲ ਚ ਬਣਾ ਕੋਈ ਸਬੱਬ ਦੇ ਕੇ। ਜਿੱਥੇ ਝਾੜ ਥੱਲੇ ਆ ਗਿਆ ਪੁੱਤ, ਝਾੜ ਥੱਲੇ ਆ ਗਿਆ ਪੁੱਤ, ਝਾੜ ਥੱਲੇ ਆ ਗਿਆ ਪੁੱਤ, ਜਿੱਥੇ ਝਾੜ ਥੱਲੇ ਆ ਗਿਆ ਪੁੱਤ ਚੱਬ ਦਿਆਂਗੇ।
ਸ਼ੇਰ ਦੀ ਮੁੰਡੀ ਦੇ ਨਾਲ ਸ਼ੇਰ ਦੀ ਮੁੰਡੀ ਦੇ ਨਾਲ ਅਸੀਂ ਰੋਜ਼ ਨੂੰ ਨੇੜੇ ਹੋ ਕੇ ਕਹਿਣ ਅੱਜ ਤੇ।